ਕੀ ਇਹਨਾਂ ਤੋਂ ਇਹਨਾਂ ਚੋਂ ਕਿਸੇ ਨੇ ਇਹ ਦੱਸਣ ਦੀ ਖੇਚਲ ਕੀਤੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਆਇਆ ਕੀ? ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ, ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ, ਇਹ ਰਿਪੋਰਟ ਲਾਗੂ ਕਰਦੇ? ਸਾਰੇ ਪੰਜਾਬ ਨੂੰ ਪਤਾ ਸੀ, ਉੱਥੇ ਧਰਨੇ ਲਾਏ ਗਏ ਸੀ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ, ਤੇ ਬੀਪੀ ਤਿਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ। ਹੁਣ ਇਹ ਜਿਹੜੇ ਆਪਦੇ ਆਪ ਨੂੰ ਇਹ ਕਹਿੰਦੇ ਆ ਜੀ ਕਿ ਅਸੀਂ ਹਿਊਮਨ ਰਾਈਟਸ ਦੇ ਆਰਗੇਨਾਈਜੇਸ਼ਨ ਦੇ ਬੰਦੇ ਆ, ਤੇ ਇੰਨੇ ਸਾਲ ਇਹ ਰਿਪੋਰਟ ਲਾਗੂ ਨਹੀਂ ਕੀਤੀ, ਪੰਥਕ ਸਰਕਾਰਾਂ ਆਈਆਂ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਇੰਨੇ ਸਾਲ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਪੱਚੀ ਸਾਲ ਪੰਥ ਦੀਆਂ ਵੀ ਸਰਕਾਰਾਂ ਰਹੀਆਂ ਸੀ ਜੀ, ਇਹ ਰਿਪੋਰਟ ਬੀਪੀ ਤਿਵਾੜੀ ਦੀ ਰਿਪੋਰਟ ਇਹ ਦੱਬੀ ਰਹੀ, ਇਹਨਾਂ ਨੇ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ। ਪਰ ਕੀ ਇਹਨਾਂ ਤੋਂ ਇਹਨਾਂ ਚੋਂ ਕਿਸੇ ਨੇ ਇਹ ਦੱਸਣ ਦੀ ਖੇਚਲ ਕੀਤੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਆਇਆ ਕੀ? ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ, ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹਣਾ ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ, ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੌਲਾ ਇਹਨਾਂ ਨੇ ਪਾਇਆ, ਉਹ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਅਜੇ ਤੱਕ। ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ, ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ।
ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ। ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਅੱਗੇ ਕੀ ਲਿਖਦਾ? ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ ਇਹ ਰਿਪੋਰਟ ਲਾਗੂ ਕਰਦੇ? ਸਾਰੇ ਪੰਜਾਬ ਨੂੰ ਪਤਾ ਸੀ, ਉੱਥੇ ਧਰਨੇ ਲਾਏ ਗਏ ਸੀ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ ਤੇ ਬੀਪੀ ਤਿਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ। ਬੀਪੀ ਤਿਵਾੜੀ ਕਹਿੰਦਾ ਜਿਹੜੇ ਗਵਾਹ ਕਹਿ ਰਹੇ ਉਹਨਾਂ ਦੀ ਮਾਰ ਕਟਾਈ ਹੋਈ ਤੇ ਉਹਨਾਂ ਨੂੰ ਮਾਰਿਆ, ਉਹਨਾਂ ਦੀ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਬੀਪੀ ਤਿਵਾੜੀ ਇਹ ਕਹਿ ਰਿਹਾ ਹੈ ਕਿ ਭਾਈ ਸਾਹਿਬ ਨੂੰ ਜੇ ਕੁੱਟਮਾਰ ਹੋਈ ਹੈ ਤਾਂ ਉਹਦਾ ਡਾਕਟਰੀ ਮਾਇਨਾ ਨਹੀਂ ਕਰਾਇਆ ਗਿਆ। ਕੀ ਉਸ ਵਕਤ ਪੁਲਿਸ ਕਿਸੇ ਨੂੰ ਨੇੜੇ ਹੋਣ ਦਿੰਦੀ ਸੀ ਡਾਕਟਰੀ ਮਾਇਨਾ ਕਰਾਉਣ ਵਾਸਤੇ? ਮੇਰਾ ਇਸ ਇੱਕ ਸਵਾਲ ਇਹ so called human rights activist ਤੇ ਅਖੌਤੀ ਪੰਥਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ, ਜਿਹੜੀ ਰਿਪੋਰਟ ਇਹ ਸਪਸ਼ਟ ਕਰਦੀ ਹੈ ਕਿ ਭਾਈ ਸਾਹਿਬ ਨੂੰ ਤਾਂ ਪੁਲਿਸ ਨੇ ਮਾਰਿਆ ਹੀ ਨਹੀਂ। ਇਹ ਰਿਪੋਰਟ ਬਾਦਲ ਸਾਹਿਬ ਕਿਵੇਂ ਲਾਗੂ ਕਰ ਦਿੰਦੇ? ਬਾਦਲ ਸਾਹਿਬ ਤਾਂ ਆਪ ਜਾ ਕੇ ਆਏ ਸੀ ਉੱਥੇ ਜਿੱਦੇ ਭਾਈ ਸਾਹਿਬ ਨੂੰ ਚੱਕਿਆ ਸੀ। ਤੇ ਤੁਸੀਂ ਇਹ ਰਿਪੋਰਟ ਦੇ ਤੱਥ ਲੋਕਾਂ ਸਾਹਮਣੇ ਤਾਂ ਰੱਖ ਨਹੀਂ ਰਹੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਇਹ ਇੱਕ ਮਾਹੌਲ ਇੱਕ ਸਿਰਜਣਾ ਚਾਹੁੰਦੇ ਹੋ।